ਸੌ ਰੁਪਏ ਮਹੀਨੇ ਤੋਂ ਸਟਾਰਟ ਕਰਕੇ ਪਿਛਲੇ ਦਸ ਸਾਲਾਂ ਤੋਂ ਚੱਲਦੀ ਆ ਰਹੀ ਸਾਡੇ ਪਿੰਡ ਗੰਗਾ ਭਾਈ ਤਾਰੂ ਸਿੰਘ ਸੇਵਾ ਟਰਸਟ ਦੇ ਵਿੱਚ ਗਰੀਬ ਕੰਨਿਆਂ ਦੇ ਵਿਆਹ ਗੁਪਤ ਤਰੀਕੇ ਨਾਲ ਤੇ ਕਿਸੇ ਜ਼ਰੂਰਤਮੰਦ ਅੱਖਾਂ ਦੀ ਰੋਸ਼ਨੀ ਜਾਂ ਹੋਰ ਸੇਵਾ ਲਈ ਨਿਰੰਤਰ ਚੱਲਦੀ ਆ ਰਹੀ ਟਰਸਟ ਨਾਲ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਨ ਦੋ ਹਜ਼ਾਰ ਪੰਦਰਾਂ ਤੋਂ ਨਿਰੰਤਰ ਸ਼ਹੀਦ ਭਾਈ ਤਾਰੂ ਸਿੰਘ ਜੀ ਸੇਵਾ ਟਰਸਟ ਚੱਲ ਰਿਹਾ ਜੀ, ਜਿਹਦੇ ਵਿੱਚ ਭਲਾਈ ਕਾਜ, ਲੋੜਵੰਦ ਲੜਕੀਆਂ ਦੀ ਸ਼ਾਦੀ, ਲੋੜਵੰਦਾਂ ਨੂੰ ਜਿਸ ਤਰ੍ਹਾਂ ਕੋਈ ਦਵਾਈ ਬੂਟੀ ਦੀ ਜ਼ਰੂਰਤ ਹੁੰਦੀ ਹੈ, ਕਿਸੇ ਦਾ ਇਲਾਜ ਕਰਵਾਉਣਾ ਹੈ, ਅੱਖਾਂ ਦੇ ਆਪਰੇਸ਼ਨ ਕਰਾਉਣੇ ਹੈ, ਤਾਂ ਇਸ ਤਰ੍ਹਾਂ ਦੇ ਕਾਰਜ ਲਗਾਤਾਰ ਸ਼ਹੀਦ ਭਾਈ ਤਾਰੂ ਸਿੰਘ ਜੀ ਸੇਵਾ ਟਰਸਟ ਕਰ ਰਿਹਾ ਜੀ।
ਅੱਜ ਤੋਂ ਪਹਿਲਾਂ ਇਹ ਕਿੰਨੀਆਂ ਕੁ ਸ਼ਾਦੀਆਂ ਕਰਾਤੀਆਂ ਜੀ ਇਸ ਟਰਸਟ?
ਅੱਜ ਤੋਂ ਪਹਿਲਾਂ ਜੀ ਅੱਠ ਨੌਂ ਲੜਕੀਆਂ ਦੀਆਂ ਸ਼ਾਦੀਆਂ ਹੋ ਚੁੱਕੀਆਂ, ਜਿਹੜੀਆਂ ਆਪਣੇ ਗੁਰੂ ਘਰ ਵਿਖੇ ਹੋਈਆਂ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ।
ਆਹ ਸਮਾਨ ਦੇ ਰਹੇ ਹੋ ਨਾਲ?
ਹਾਂਜੀ, ਇਹ ਸਾਰਾ ਸਮਾਨ ਦੇ ਰਹੇ, ਬਾਕੀ ਲੰਗਰ ਪਾਣੀ ਦਾ ਸਾਰਾ ਪ੍ਰਬੰਧ, ਸਾਰੀ ਜਿਹੜੀ ਸੇਵਾ ਹੈ, ਮਠਿਆਈ, ਲੰਗਰ ਪ੍ਰਸ਼ਾਦਾ ਸਾਰੀ ਸ਼ਹੀਦ ਭਾਈ ਤਾਰੂ ਸਿੰਘ ਜੀ ਸੇਵਾ ਟਰਸਟ ਵੱਲੋਂ ਹੈ ਜੀ। ਗਿੱਦੜਖੇੜੇ ਦੀ ਵੀ ਸਾਰੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ।